Dainik Savera TV ਵੇਖ ਰਹੇ ਹੋ ਤੁਸੀਂ। ਵੱਡੀ ਖਬਰ Moga ਤੋਂ ਸਾਹਮਣੇ ਆ ਰਹੀ ਹੈ, ਜਿੱਥੇ Moga ਦੇ ਵਿੱਚ ਇੱਕੋ ਸਮੇਂ ਦੇ ਵਿੱਚ 5 ਦੁਕਾਨਾਂ ਦੇ ਵਿੱਚ ਚੋਰੀ ਦੀ ਘਟਨਾ ਵਾਪਰੀ ਹੈ। ਚੋਰਾਂ ਦੇ ਵੱਲੋਂ ਸ਼ਟਰ ਤੋੜ ਕੇ ਦੁਕਾਨਾਂ ਦੇ ਅੰਦਰ ਦਾਖਲ ਹੋ ਕੇ ਨਕਦੀ ਅਤੇ ਹੋਰ ਸਮਾਨ ਚੋਰੀ ਕੀਤਾ ਗਿਆ। ਤਾਂ ਦੱਸਦੀ ਹੈ ਕਿ ਇੱਕੋ ਸਮੇਂ ਦੇ ਵਿੱਚ 5 ਦੁਕਾਨਾਂ ਦੇ ਵਿੱਚ ਚੋਰੀ ਹੋਈ ਹੈ। Moga ਦੀਆਂ ਇਹ ਤਸਵੀਰਾਂ ਨੇ। ਪੂਰੀ ਘਟਨਾ CCTV ਕੈਮਰਿਆਂ ਦੇ ਵਿੱਚ ਕੈਦ ਹੋਈ ਹੈ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਗੱਡੀ ਦੇ ਵਿੱਚ ਚੋਰ ਆਉਂਦੇ ਨੇ ਤੇ ਸ਼ਟਰ ਤੋੜ ਕੇ ਦੁਕਾਨਾਂ ਦੇ ਅੰਦਰ ਦਾਖਲ ਹੁੰਦੇ ਨੇ ਤੇ ਫਿਰ ਦੁਕਾਨਾਂ ਦੇ ਅੰਦਰ ਪਈ ਨਕਦੀ ਅਤੇ ਹੋਰ ਸਮਾਨ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ। ਤਾਂ ਦੱਸ ਦਈਏ ਕਿ ਇੱਕੋ ਸਮੇਂ ਦੇ ਵਿੱਚ Moga ਦੇ ਵਿੱਚ 5 ਦੁਕਾਨਾਂ ਦੇ ਵਿੱਚ ਇਹ ਚੋਰੀ ਦੀ ਘਟਨਾ ਵਾਪਰੀ ਹੈ, ਜਿਸ ਤੋਂ ਬਾਅਦ ਹੁਣ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਲਗਾਤਾਰ ਹੀ ਚੋਰਾਂ ਦੇ ਹੌਸਲੇ ਜਿਹੜੇ ਨੇ ਉਹ ਵੱਧਦੇ ਹੋਏ ਨਜ਼ਰ ਆ ਰਹੇ ਨੇ ਤੇ ਹੁਣ Moga ਦੇ ਜੀਰਾ ਰੋਡ ਤੇ, ਅੰਮ੍ਰਿਤਸਰ ਰੋਡ ਤੇ ਚੋਰਾਂ ਦੇ ਵੱਲੋਂ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਦਰਅਸਲ ਚੋਰਾਂ ਦੇ ਵੱਲੋਂ 5 ਦੁਕਾਨਾਂ ਦੇ ਸ਼ਟਰ ਤੋੜ ਕੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਦੁਕਾਨਾਂ 'ਚ ਪਈ ਨਕਦੀ ਅਤੇ ਹੋਰ ਸਮਾਨ ਚੋਰੀ ਕਰ ਲਿਆ ਗਿਆ ਹੈ। ਸਾਰੀ ਘਟਨਾ CCTV ਕੈਮਰਿਆਂ ਦੇ ਵਿੱਚ ਕੈਦ ਹੋਈ ਹੈ ਤੇ ਪੁਲਿਸ ਦੇ ਵੱਲੋਂ ਹੁਣ ਇਸ ਮਾਮਲੇ ਦੇ ਉੱਤੇ ਜਾਂਚ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਦੁਕਾਨਦਾਰ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਹੈ ਕਿ ਸਵੇਰੇ 3 ਵਜੇ ਦੇ ਕਰੀਬ 5 ਤੋਂ 6 ਨੌਜਵਾਨ ਇੱਕ ਗੱਡੀ ਦੇ ਵਿੱਚ ਆਉਂਦੇ ਨੇ, ਦੁਕਾਨ ਦਾ ਸ਼ਟਰ ਤੋੜ ਕੇ ਦੁਕਾਨ ਦੇ ਅੰਦਰ ਦਾਖਲ ਹੁੰਦੇ ਨੇ ਤੇ ਫਿਰ ਚੋਰੀ ਕਰਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਸਾਰੀ ਹੀ ਘਟਨਾ CCTV ਕੈਮਰਿਆਂ ਦੇ ਵਿੱਚ ਕੈਦ ਹੋਈ ਹੈ। ਤਾਂ ਇੱਕੋ ਸਮੇਂ ਦੇ ਵਿੱਚ Moga ਦੇ ਵਿੱਚ ਇਹ 5 ਦੁਕਾਨਾਂ ਦੇ ਵਿੱਚ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਜਿਹੜੀ ਆ ਉਹ ਸ਼ੁਰੂ ਹੋ ਗਈ ਹੈ। ਤਾਂ Moga ਦੇ ਜੀਰਾ ਰੋਡ ਅਤੇ ਅੰਮ੍ਰਿਤਸਰ ਰੋਡ ਦੇ ਉੱਤੇ ਇਹ ਚੋਰੀ ਦੀ ਘਟਨਾ ਵਾਪਰੀ ਹੈ, ਜੋ CCTV ਕੈਮਰਿਆਂ ਦੇ ਵਿੱਚ ਕੈਦ ਹੋਈ ਹੈ।
ਜੀ ਮੇਰਾ ਨਾਮ ਗੁਰਮੇਲ ਸਿੰਘ ਆ ਜੀ।
ਦੁਕਾਨ ਦਾ ਕੀ ਨਾਮ ਹੈ ਜੀ?
ਸ੍ਰੀ ਗੁਰੂ ਰਾਮਦਾਸ ਜੀ ਡੈਰੀ ਆ, ਧੱਲੇ ਕੇ ਡੈਰੀ ਸਵੀਟ ਜੀ।
ਤੇ ਤੁਹਾਡੇ ਰਾਤ ਚੋਰੀ ਹੋਈ ਹੈ, ਕਿਵੇਂ ਘਟਨਾ ਹੋਈ ਹੈ, ਕੀ ਮਾਮਲਾ ਸਾਹਮਣੇ?
ਇਹ 3:17 ਕੁ ਮਿੰਟ ਤੇ ਹੋਈ ਹੈ ਸੁਬਾਹ ਜੀ, ਜਦੋਂ ਵੀ ਆਮ ਲੋਕ ਸੈਰ ਕਰਦੇ ਆ, ਤੇ ਜੋ ਕਿ ਸਾਡਾ ਨੁਕਸਾਨ 30-40 ਹਜ਼ਾਰ ਰੁਪਏ ਦਾ ਹੋ ਗਿਆ ਜੀ। ਜੋ ਜ਼ਰੂਰੀ ਕਾਗਜ਼ ਸੀ ਮੋਟਰਸਾਈਕਲਾਂ ਦੇ, ਗੱਡੀਆਂ ਦੇ ਕਾਪੀ, ਮੇਰੇ ਰਜਿਸਟਰੀਆਂ ਔਰ ਸਾਰੇ ਜ਼ਰੂਰੀ ਕਾਗਜ਼ ਸੀ, ਉਹ ਵੀ ਲੈ ਗਏ। ਜੋ ਕਿ ਦਿਨ ਦਿਹਾੜਾ ਸੀਗਾ, ਸਮਝ ਲਓ 3:15 ਵਜੇ ਵੀ ਕੋਈ ਮਾਹੌਲ ਦਾ ਪੂਰਾ ਡਰ ਬਣਿਆ ਹੋਇਆ ਜੀ। ਬਹੁਤ ਪਰੇਸ਼ਾਨ ਆ ਜੀ ਅਸੀਂ ਤਾਂ ਕੰਮ ਕਰਨ ਨੂੰ ਹੁਣ ਕੀ ਕਰਕੇ ਮੁਸ਼ਕਲ ਹੋਇਆ ਪਿਆ ਜੀ।
ਇੱਥੇ ਤੁਹਾਡੇ ਨੇੜੇ ਆਸੇ ਪਾਸੇ ਹੋਰ ਚੋਰੀਆਂ ਵੀ ਹੋਈਆਂ ਜੀ?
ਪੰਜਾਂ ਦੁਕਾਨਾਂ ਦਾ ਸ਼ਟਰ ਟੁੱਟਿਆ ਜੀ, ਇੱਥੇ ਨਾਲ ਨਾਲ ਲੱਗ ਮੰਗਾਈ ਆ ਜੀ। ਦੋ ਤਿੰਨ ਜੀਰਾ ਰੋਡ ਤੇ ਵੀ ਸੁਣਿਆ ਵੀ ਉੱਥੇ ਵੀ ਟੁੱਟ ਗਏ।
ਕਿੰਨਾ ਕੁ ਨੁਕਸਾਨ ਤੁਹਾਡਾ ਹੋਇਆ ਜੀ?
ਆਪਣਾ 35 ਤੋਂ 40 ਹਜ਼ਾਰ ਰੁਪਏ ਦਾ ਨੁਕਸਾਨ ਹੋਇਆ ਜੀ।
CCTV ਵਗੈਰਾ ਲੱਗੇ ਹੋਏ ਆ ਆਪਣੇ?
ਹਾਂਜੀ, ਕੈਮਰੇ ਆਪਣੇ ਲੱਗੇ ਆ ਜੀ, ਵਰਨਾ ਗੱਡੀ ਤੇ ਆਏ ਆ ਜੀ। ਉਹਨਾਂ ਦਾ ਨਾਲ ਜੇ ਪੂਰੀ ਗੌਰ ਕਰੀ ਜਾਵੇ ਫੜੇ ਜਾ ਸਕਦੇ ਆ ਜੀ। ਅਸੀਂ ਤਾਂ ਇਹੀ ਬੇਨਤੀ ਕਰਦੇ ਆ ਜੀ।
ਕਿੰਨੇ ਜਣੇ ਦਿਖਾਈ ਦੇ ਰਹੇ ਜੀ?
7-8 ਜਾਣੇ ਆ ਜੀ, ਮੂੰਹ ਬੰਨੇ ਆ ਜੀ ਉਹਨਾਂ ਦੇ।
ਤੁਹਾਡਾ ਕੀ ਕੀ ਨੁਕਸਾਨ ਕੀਤਾ ਗਿਆ ਜੀ?
ਮੇਰੇ ਜੇ ਜੋ ਫਾਰਮਾਂ ਦੇ ਕਾਗਜ਼ ਕੂਗਜ਼ ਆ, ਜੋ ਇੱਥੇ ਮੁੰਡੇ ਦੇ ਆਧਾਰ ਕਾਰਡ, ਪੈਨ ਕਾਰਡ, ਜੋ ਸਾਡਾ ਪਰਸ ਸੀ, ਸਾਰਾ ਕੁਝ ਲੈ ਗਏ। ਗੱਲਾ ਵੀ ਵਿੱਚੋਂ ਕੱਢ ਕੇ ਸਣੇ ਪੈਸਿਆਂ ਦਾ ਸਾਰਾ ਹੀ ਲੈ ਗਏ ਜੀ।
ਹੁਣ ਮੰਗ ਕੀ ਕਰਦੇ ਆ ਆਪਾਂ?
ਅਸੀਂ ਤਾਂ SSP ਸਾਹਿਬ ਨੂੰ ਮੰਗ ਕਰਦੇ ਹਾਂ ਵੀ ਇਹਦੀ ਗੌਰ ਕਰਕੇ ਸਾਨੂੰ ਸਾਰਾ ਇਨਸਾਫ ਦਿਵਾਇਆ ਜਾਵੇ, ਜੋ ਕਿ ਸਾਡਾ ਡਰ ਦਾ ਮਾਹੌਲ ਬਣਿਆ, ਸਾਡੀ ਵੀ ਮਦਦ ਕੀਤੀ ਜਾਵੇ।
ਪ੍ਰਸ਼ਾਸਨ ਵੱਲੋਂ ਕਿਹਾ ਗਿਆ ਤੇ ਪੀਸੀਆਰ ਦੇ ਲੱਗੀ ਵੀ ਹੈਗੀ ਹੈ, ਪੀਸੀਆਰ ਵਾਲੇ ਗਸ਼ਤ ਕਰਦੇ ਹੈਗੇ ਰਾਤ ਨੂੰ।
PCR ਵਾਲਾ ਜੀ ਇੱਕ ਵਿਚਾਰਾ ਬੰਦਾ ਉਹ ਘੰਟੇ ਬਾਅਦ ਆਇਆ ਜੀ। ਅਸੀਂ ਫੋਨ ਕੀਤੇ, ਥਾਣੇ ਵੀ ਫੋਨ ਕੀਤੇ, ਕੋਈ ਸਾਡੀ ਇੰਨੀ ਹੋਈ ਨਹੀਂ ਗਈ।
ਮੇਰਾ ਨਾਮ ਵਿਜੇ ਕੁਮਾਰ ਹੈ ਜੀ।
ਕਿਹੜੀ ਦੁਕਾਨ ਹੈ ਤੁਹਾਡੀ?
ਜਤਨ ਕਰਿਆਨਾ ਸਟੋਰ ਦੇ ਨਾਂ ਤੇ ਦੁਕਾਨ ਆ ਜੀ ਆਪਣੀ।
ਕਿਹੜੀ ਕਿਹੜੀ ਜਗ੍ਹਾ ਜੀ?
ਅੰਮ੍ਰਿਤਸਰ ਰੋਡ ਤੇ ਜੀ।
ਤੁਹਾਡੇ ਰਾਤ ਚੋਰੀ ਹੋਈ ਜੀ?
ਹਾਂਜੀ, ਰਾਤੀ ਚੋਰੀ ਹੋ ਗਈ 3 ਵਜੇ ਜੀ, 3 ਵਜੇ ਕੇ ਕੁਛ ਮਿੰਟ ਤੇ ਹੋਈ ਆ ਜੀ। ਤੇ ਗੱਲੇ ਚੋਂ ਪੈਸੇ ਕੱਢ ਕੇ ਲੈ ਗਏ ਜੀ, ਬੋਤਲਾਂ ਬੋਤਲਾਂ ਪੈਪਸੀ ਕੋਕ ਦੀਆਂ ਸਾਰੀਆਂ ਲੈ ਗਏ ਜੀ ਕੱਢ ਕੇ, ਗੱਲਾ ਭੰਨ ਕੇ ਲੈ ਗਏ।
ਕਿੰਨਾ ਕੁ ਨੁਕਸਾਨ ਕਰ?
ਹੋਊਗਾ 4-5 ਹਜ਼ਾਰ ਰੁਪਏ ਦਾ ਜੀ।
ਤੇ ਜੇਕਰ ਗੱਲ ਕਰੀਏ ਤਾਂ ਪੀਸੀਆਰ ਵਗੈਰਾ ਵੀ ਇੱਥੇ ਕੀਤੀ ਜਾਂਦੀ ਹੈਗੀ ਹੈ, ਗਸ਼ਤ ਕੀਤੀ ਜਾਂਦੀ ਹੈ ਔਰ ਚੋਰੀਆਂ ਹੋ ਜਾਏ, ਫਿਰ ਕੀ ਕਹਿਣਾ ਚਾਹੋਗੇ ਸਰ?
ਅਸੀਂ ਤਾਂ ਕਹਿੰਦੇ ਜੀ ਗਸ਼ਤ ਵਧਾਈ ਜਾਵੇ, ਸਾਡੀ ਰੱਖਿਆ ਕੀਤੀ ਜਾਵੇ।
ਹੋਰ ਮੰਗ ਕੀ ਕਰਦੇ?
ਉਹ ਮੰਗ ਇਹ ਕੀਤੀ ਵੀ ਸਾਨੂੰ ਇਨਸਾਫ ਦਿਲਵਾਇਆ ਜਾਵੇ ਜੀ।